ਸਤਿ ਸ਼੍ਰੀ ਅਕਾਲ ਜੀ। ਅੱਜ ਸਕੂਲ ਝੋੜਖੜਾ ਵਿਖੇ ਜਸਵਿੰਦਰ ਸਿੰਘ ਐਸਆਈ ਪਹੁੰਚੇ ਨੇ, ਜੋ ਕਬੱਡੀ ਦੇ ਗਰਾਊਂਡ ਵਿੱਚ ਕ- ਬੱਚਿਆਂ ਦੀ ਗੇਮ ਦੇਖ ਰਹੇ ਨੇ।
ਇੱਕ ਨੰਬਰ ਤੇ ਕੀ ਲੈਣ ਜਾਂਦੀ ਦੋ ਤੇ ਚੱਲ।
ਪਰਮਜੀਤ ਕੌਰ ਮੈਡਮ ਅਹ ਅੱਜ ਸਕੂਲ ਵਿੱਚ ਜੋ ਗੇਮ ਚੱਲ ਰਹੀ ਹੈ, ਰੇਡ ਪਾ ਰਹੀਆਂ ਨੇ, ਲੜਕੀਆਂ ਦੀ ਗੇਮ ਚੱਲ ਰਹੀ ਕਬੱਡੀ ਦੀ।
ਚੱਲੋ ਹੁਣ ਰੇਡ।
ਝੋੜਖੜੇ ਦਾ ਕਾਫੀ ਨਾਮ ਰਿਹਾ ਅਹ ਕਬੱਡੀ ਵਿੱਚ। ਇੱਥੇ ਹਰ ਵਾਰ ਅਹ ਜਿੱਤ ਕੇ ਇਹ ਟੀਮ ਆਉਂਦੀ ਹੈ।
ਮਾਰ ਮਾਰ ਇੱਕ
ਖੜੀ ਨਾ ਰਹਿ ਇੱਥੇ। ਚੱਲ ਚੈਨ ਅੱਗੇ ਕੋਮਲ।
Raider out.
Very good.
Raider out.
ਤੂੰ ਪਾ।
Very kabaddi ਚੱਲ ਵੈਰੀ ਗੁੱਡ।
ਵੈਰੀ ਗੁੱਡ, ਵਧੀਆ ਕਬੱਡੀ ਸ਼ਾਬਾਸ਼।
ਬੜੇ ਬੜੇ ਬਹੁਤ ਸੋਹਣਾ।
ਇਹਦਾ ਮੈਡਮ ਵੇਟ ਆ ਗਿਆ।
ਜੋਤੀ ਜਾ ਰਹੇ ਨੇ ਰੇਡ ਪਾਉਣ।
ਪੁੱਤ, ਅਹ ਕਿਉਂ ਛੱਡਦੀ ਹੈ ਚੁੰਡ? ਕੁਝ ਨਹੀਂ ਕਹਿੰਦੀ, ਚੁੰਡ ਨਾ ਛੱਡੋ, ਆਪਦੀ ਜਗ੍ਹਾ ਨਾ ਛੱਡੋ, ਡਰੋ ਨਾ। ਛੱਡ ਦੇ ਨਾ ਹੱਥ ਜਦੋਂ ਨੇੜੇ ਆਉਂਦੀ ਹੈ। ਫੜ ਲੋ, ਸ਼ਾਬਾਸ਼।
Very good, very good.
Very Raider out.
ਤੇ ਅੱਜ ਮੁੰਡੇ ਨੀ ਲਾਏ ਮੈਡਮ ਜੀ?
ਉਹ ਉਧਰ ਹੈ
ਅੱਛਾ, ਠੀਕ ਹੈ।
ਮੁੰਡੇ ਆਉਂਦੇ ਸੰਗਤਾਂ ਨੂੰ ਬਾਅਦ।
ਕਿਵੇਂ ਐ ਨਹੀਂ ਕਰਨਾ ਬ- ਬੱਚੇ, ਤੂੰ ਤਾਂ ਸਿੱਧਾ ਹੀ ਲਵਾਈ ਜਾਨੀ ਹੱਥ।
ਅਨਮੋਲ ਕੌਰ ਰੇਡ ਪਾਉਣ ਜਾ ਰਹੇ ਨੇ।
ਲੈ, ਤੂੰ ਕਾਲ ਨਾ ਮਾਰ, ਉੱਤੋਂ ਫੜੀਂਦੀ ਉਹ। ਹੁਣ ਉਹਨੂੰ ਹੱਥ ਲਾ ਗਈ, ਗਲਤੀ ਤੇਰੀ ਹੈ। Very good.
Very ਬਹੁਤ ਸੋਹਣਾ।
ਕੁਛ ਨਹੀਂ, ਕੁਛ ਨਹੀਂ ਕਹਿੰਦੀ, ਪਿੱਛੇ ਆ ਜੀ।
ਵੈਰੀ ਗੁੱਡ।
ਉਹ ਹਾਂ।
ਜਸਵਿੰਦਰ ਸਿੰਘ ਐਸਆਈ ਬੱਚਿਆਂ ਨੂੰ ਸੰਬੋਧਨ ਕਰਨਗੇ, ਕਬੱਡੀ ਲਈ ਪ੍ਰੇਰਿਤ ਕਰਨਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਮੇਰਾ ਖੁਦ ਦਾ ਅੰਮ੍ਰਿਤ ਛਕਿਆ ਚਾਰ ਸਾਲ ਹੋ ਗਏ। ਇੱਕ ਕੋਸ਼ਿਸ਼ ਤੇ ਕਰੋ ਕਿ ਪਰਮਾਤਮਾ ਦੇ ਲੜ ਲੱਗੋ, ਬਾਕੀ ਗੱਲਾਂ ਸਭ ਬਾਅਦ ਵਿੱਚ ਉਹਦੇ ਵਿੱਚ ਆਏਗੀਆਂ। ਜੇ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਮੰਨ ਕੇ ਤੁਸੀਂ ਖਾਣਾ ਖਾਣ ਤੋਂ ਬਾਅਦ ਪੰਜ ਮਿੰਟ, ਸੱਤ ਮਿੰਟ ਪਰਮਾਤਮਾ ਦਾ, ਵਾਹਿਗੁਰੂ ਦਾ ਜਾਪ ਜ਼ਰੂਰ ਕਰਨਾ ਅਤੇ ਸਵੇਰੇ ਉੱਠ ਕੇ ਫੇਰ ਕਰਨਾ। ਵਾਹਿਗੁਰੂ ਦਾ ਜਾਪ ਕਰਨ ਲੱਗ ਪਓ, ਤੁਹਾਡੀ ਜ਼ਿੰਦਗੀ 'ਚ ਕੋਈ ਕਮੀ ਨਹੀਂ ਆਏਗੀ ਕਿਸੇ ਚੀਜ਼ ਦੀ। ਰਹੀ ਗੱਲ ਨਸ਼ੇ ਪੱਤੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ।
ਅਤੇ ਇੱਕ ਜਿਹੜੀ ਗੇਮਾਂ ਤੁਸੀਂ ਬਹੁਤ ਵਧੀਆ ਲਾਈਨ 'ਤੇ ਚੱਲ ਰਹੇ ਹੋ ਬੇਟੇ, ਕੋਸ਼ਿਸ਼ ਕਰੋ ਵਧੀਆ ਤਰੀਕੇ ਨਾਲ ਗੇਮ ਕਰੋ, ਫਿਰ ਉੱਠ ਕੇ ਵਾਕਿੰਗ ਵੂਕਿੰਗ 'ਤੇ ਨਿਕਲਿਆ ਕਰੋ, ਰਨਿੰਗ ਵਗੈਰਾ ਕਰਿਆ ਕਰੋ, ਠੀਕ ਹੈ। ਜਿੰਨਾ ਸਰੀਰ ਨੂੰ ਸੰਭਾਲ ਲਓਗੇ ਵਧੀਆ। ਇਸ ਸਰੀਰ ਨੇ ਜਿੰਨੇ ਸਾਲ ਜੀਣਾ ਨਾਲ ਨਾਲ ਚੱਲਣਾ, ਅਤੇ ਜੇ ਅਸੀਂ ਇਹਨੂੰ ਮਾੜੇ ਸਾਈਕਲ ਵਾਂਗੂ ਇਹਦਾ ਹਾਲ ਕਰਤਾ, ਹਾਲ ਕੀ ਬਣੂਗਾ ਦੇਖ ਲਓ, ਰੋਜ਼ ਹੀ ਪੈਂਚਰ ਹੋਇਆ ਰਿਹਾ ਕਰੂਗਾ। ਪੈਂਚਰ ਨਹੀਂ ਹੋਣਾ, ਬਿਲਕੁਲ ਵਧੀਆ ਰਹਿਣਾ, ਤੰਦਰੁਸਤ, ਠੀਕ ਹੈ। ਮੈਂ ਆਪ ਨੈਸ਼ਨਲ ਖੇਡਦਾ ਰਿਹਾ, ਪਰ ਸਾਡਾ ਮਾਂ ਪਿਓ ਉਦੋਂ ਇੰਨੀ ਸਪੋਰਟ ਨਹੀਂ ਸੀ ਕਰਦਾ ਹੁੰਦਾ। ਮੈਂ ਆਪਣੇ ਚਾਚੇ ਦੇ ਕੱਪੜੇ ਮੰਗ ਮੰਗ ਕੇ ਲੈ ਕੇ ਜਾਂਦਾ ਰਿਹਾ। ਮੈਨੂੰ ਪਤਾ ਸੀ ਚੋਰੀ ਜਾਣਾ, ਬਾਦਰਾ ਤੱਕ, ਰਾਜਸਥਾਨ ਸਟੇਟ ਤੱਕ ਖੇਡੇ ਹੋਏ ਆ। ਬਹੁਤ ਵਧੀਆ ਲਾਈਨ ਆ, ਪਰ ਸਾਨੂੰ ਸਪੋਰਟ ਨਹੀਂ, ਸਾਨੂੰ ਅਫਸੋਸ ਹੁੰਦਾ ਵੀ ਉਸ ਤੋਂ ਸਾਨੂੰ ਕੋਈ ਕਾਸ਼ ਸਪੋਰਟ ਕਰਨ ਵਾਲਾ ਹੁੰਦਾ। ਬੜੀ ਵਧੀਆ ਲਾਈਨ 'ਚ ਹੁਣ ਤੁਹਾਡਾ ਮਾਂ ਪਿਓ ਸਪੋਰਟ ਕਰਦਾ, ਟੀਚਰ ਵੀ ਤੁਹਾਡੇ ਕੋਲ ਖੜ੍ਹ ਖੜ੍ਹ ਕੇ ਖਿਡਾਉਣ ਡੇ। ਇੱਡਾ ਵਧੀਆ ਤੁਹਾਨੂੰ ਮਾਹੌਲ ਜ਼ਿੰਦਗੀ ਕਦੇ ਨਹੀਂ ਮਿਲ ਸਕਦਾ। ਇਹੀ ਸਾਡਾ ਬੇਸ ਹੈ, ਇੱਥੋਂ ਹੀ ਸਾਰਾ ਕੁਛ ਬਣਾਉਣਾ ਅਸੀਂ ਅੱਜ, ਠੀਕ ਹੈ ਜੀ। ਇੱਥੋਂ ਜੋ ਕੁਛ ਵਧੀਆ ਖੱਟ ਸਕਦੇ ਹੋ ਖੱਟ ਲਓ, ਸਾਰੀ ਉਮਰ ਤੁਹਾਡੇ ਨਾਲ ਜਾਣਾ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।